ਧੰਨਵਾਦ ਕਿਸਾਨ ਭਰਾਵੋ, ਜਿੰਨੇ ਵੀ ਆਪਣੇ ਚੈਨਲ ਨੂੰ ਪਿਆਰ ਕਰਦੇ ਵੀਰੇ, ਸਾਰਿਆਂ ਬਾਈਆਂ ਦਾ ਧੰਨਵਾਦ। ਜਿਹੜੇ ਬਾਈ ਨਵੇਂ ਆ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹੁਣ ਕਰਦੇ ਆਪਾਂ ਵੀਡੀਓ ਸ਼ੁਰੂ। ਆਪਣੇ ਕੋਲੇ ਆਏ ਸੀ ਪੰਜ ਸੱਤ ਟਰੈਕਟਰ ਤੇ ਉਹਨਾਂ ਬਾਰੇ ਦਿੰਨਾ ਮੈਂ ਜਾਣਕਾਰੀ। ਆਹ ਹੈ 2021 ਮਾਡਲ ਬਾਈ, 2021 ਮਾਡਲ 855, 16 9 ਵਾਲੇ ਟਾਇਰ ਆ ਬਾਈ, ਵੇਖ ਸਕਦੇ ਹੋ ਤੁਸੀਂ, ਬਿਲਕੁਲ ਨਵੇਂ ਜਮਾਂ ਚਾਰੇ, ਕਨੋਪੀ ਵਗੈਰਾ ਲੱਗੀ ਵੀ ਹੈ। ਜਿਹੜਾ ਇਹਦਾ ਡਿਮਾਂਡ ਰੇਟ ਹੈ ਬਾਈ, ਇਹਦਾ ਡਿਮਾਂਡ ਰੇਟ ਹੈ 6,85,000 ਰੁਪਈਆ। ਡਿਮਾਂਡ ਰੇਟ ਇਹਦਾ ਬਾਈ 6,85,000 ਰੁਪਈਆ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਵਾਂ ਟਰੈਕਟਰ ਹੈ, ਜਮਾਂ ਨਵਾਂ ਟਰੈਕਟਰ, 2021 ਮਾਡਲ। ਜਿਹੜਾ ਆਪਣਾ ਐਡਰੈਸ ਆ ਬਾਈ, ਐਡਰੈਸ ਆਪਣਾ ਪਿੰਡ ਕੋਟਲੀ ਸੰਘਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਜੌੜੀਆਂ ਨਹਿਰਾਂ ਦੇ ਬਿਲਕੁਲ ਨਾਲ ਹੈ। ਜੇ ਆਪਾਂ ਬਠਿੰਡੇ ਵੱਲੋਂ ਆਉਣਾ ਤਾਂ ਵੀਰੇ ਆਪਾਂ ਨੂੰ ਆਉਣਾ ਪੈਣਾ ਦੋਦਾ, ਦੋਦੇ ਤੋਂ ਭੁੱਲਰ, ਥਾਂਦੇ ਵਾਲਾ ਤੇ ਆਪਣਾ ਪਿੰਡ ਕੋਟਲੀ ਸੰਘਰ। ਜਿਹੜਾ ਕੰਟੈਕਟ ਨੰਬਰ ਆ ਉਹ ਹੈ ਬਾਈ 9855379048, 995208217। ਅੱਗੇ ਤੇਲ ਵਾਲੀ ਟੈਂਕੀ ਵਗੈਰਾ ਵੀ ਬੰਪਰ ਬਾਈ ਲੱਗਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਅੱਗੇ ਦਿਖਾਉਣਾ ਵੀਰੇ ਤੁਹਾਨੂੰ 2015 ਮਾਡਲ 3630, 3630, 2015 ਮਾਡਲ। ਮਗਰਲੇ ਟਾਇਰ 80 ਪੈ 85 ਪੈਸੇ, ਅਗਲੇ ਨਾਲ ਦੇ 65 ਕੁ ਪੈਸੇ ਆ ਬਾਈ। ਬਿਲਕੁਲ ਨਵਾਂ ਟਰੈਕਟਰ ਹੈ, 3 ਸਪੀਡ ਹੈ, ਟੌਪ ਮਾਡਲ ਹੈ, 3 ਸਪੀਡ ਹੈ। ਜਿਹੜਾ ਇਹਦਾ ਡਿਮਾਂਡ ਰੇਟ ਹੈ, ਡਿਮਾਂਡ ਰੇਟ ਇਹਦਾ ਬਾਈ ਜੀ ਹੈਗਾ 5,25,000 ਰੁਪਈਆ। ਡਿਮਾਂਡ ਰੇਟ ਇਹਦਾ ਬਾਈ 5,25,000 ਰੁਪਈਆ। ਅੱਗੇ ਤੁਹਾਨੂੰ ਵਿਖਾਉਣਾ ਬਾਈ 80 ਪੈਸੇ ਟਾਇਰ, 855, 2015 ਮਾਡਲ, 2015 ਮਾਡਲ, 80 ਪੈਸੇ ਟਾਇਰਾਂ 'ਚ, ਦੇਖ ਸਕਦੇ ਆ ਬਾਈ ਤੁਸੀਂ। ਬਹੁਤ ਚੰਗੀ ਕੰਡੀਸ਼ਨ ਦਾ ਟਰੈਕਟਰ ਹੈ। ਰਿਮਾਂ ਵਗੈਰਾ ਦਾ ਦੇਖੋ, 80 ਪੈਸੇ ਟਾਇਰ ਹੈ। ਇਹਦਾ ਜਿਹੜਾ ਡਿਮਾਂਡ ਰੇਟ ਆ ਬਾਈ, ਇਹਦਾ ਡਿਮਾਂਡ ਰੇਟ ਹੈ 4,85,000 ਰੁਪਈਆ, ਮਾਡਲ 2015। ਬਾਡੀ ਲਾਈਨ ਦੇਖੋ ਬਾਈ ਕਿੰਨਾ ਸਾਫ਼ ਹੈ। ਅੱਗੇ ਤੁਹਾਨੂੰ ਵਿਖਾਉਣਾ ਬਾਈ ਫਾਰਮ ਟਰੈਕ 65, 2010 ਮਾਡਲ, ਮਗਰਲੇ ਬਿਲਕੁਲ ਨਵੇਂ ਟਾਇਰ, ਅਗਲੇ ਟਾਇਰ 80 ਪੈਸੇ, ਦੇਖ ਸਕਦੇ ਹੋ ਤੁਸੀਂ ਬਾਈ। ਫਾਰਮ 65, 2010 ਮਾਡਲ, ਮਗਰਲੇ ਟਾਇਰ ਬਿਲਕੁਲ ਨਵੇਂ। ਕਰੋ ਕੰਡੀਸ਼ਨ ਚੈੱਕ ਬਾਈ, ਬਿਲਕੁਲ ਨਵਿਆਂ ਵਰਗਾ ਟਰੈਕਟਰ ਹੈ। PB 05 number, ਵੇਖ ਸਕਦੇ ਹੋ ਤੁਸੀਂ।
ਜਿਹੜਾ ਇਹਦਾ ਡਿਮਾਂਡ ਰੇਟ ਹੈ ਬਾਈ, ਡਿਮਾਂਡ ਰੇਟ ਇਹਦਾ ਹੈਗਾ 3,65,000 ਰੁਪਈਆ। 2010 ਮਾਡਲ, 3,65,000 ਰੁਪਈਆ ਡਿਮਾਂਡ ਰੇਟ ਇਹਦਾ। ਆਹ ਅੱਗੇ ਤੁਹਾਨੂੰ ਵਿਖਾਉਣਾ ਵੀਰੇ 2018 ਮਾਡਲ MM ਸੁਪਰ। 80 ਪੈਸੇ ਟਾਇਰਾਂ 'ਚ। ਬਹੁਤ ਚੰਗਾ ਟਰੈਕਟਰ ਹੈ ਬਾਈ, ਸਾਰਾ ਓਰੀਜਨਲ ਹੈ, ਵੇਖ ਸਕਦੇ ਹੋ ਤੁਸੀਂ। 2018 ਮਾਡਲ ਹੈ, ਪੰਜਾਬ ਨੰਬਰ ਟਰੈਕਟਰ ਹੈ ਬਾਈ ਇਹ ਵੀ। ਅੱਗੇ ਵਿਖਾਉਣਾ ਬਾਈ ਪਲੱਸ ਵਾਲਾ, ਜਿਹਦੀ ਸਭ ਤੋਂ ਵੱਧ ਮੰਗ ਆ ਅੱਜ। ਬਿਲਕੁਲ ਚਾਰੇ MRF ਦੇ ਨਵੇਂ ਟਾਇਰ ਚੈੱਕ ਕਰ ਸਕਦੇ ਆ, ਹਜੇ MRF ਵਗੈਰਾ ਵੀ ਨਹੀਂ ਲੱਥਾ ਬਾਈ ਉੱਤੋਂ ਗੁੱਡੀਆਂ ਤੋਂ। ਦੇਖ ਸਕਦੇ ਹੋ ਤੁਸੀਂ, ਜਮਾਂ ਨਵੇਂ ਟਾਇਰ ਆ ਚਾਰੇ। 2011 ਦਾ ਮਾਰਕਾ, 12 ਦੀ ਕਾਪੀ ਹੈ ਬਾਈ। 2011 ਦਾ ਮਾਰਕਾ ਤੇ 12 ਦੀ ਕਾਪੀ, 3 ਸਪੀਡ, 3 ਸਪੀਡ ਹੈ ਟਰੈਕਟਰ ਬਾਈ ਇਹ ਵੀ। ਵੇਖ ਸਕਦੇ ਆ ਬਾਈ, 2011 ਦਾ ਮਾਰਕਾ ਤੇ 12 ਦੀ ਕਾਪੀ ਹੈ, ਚਾਰੇ ਟਾਇਰ ਨਵੇਂ ਹੈ, ਇੰਜਣ ਗੇਅਰ ਦਾ ਜਮਾਂ ਬਿਲਕੁਲ ਓਕੇ ਤੇ 3 ਸਪੀਡ ਹੈ। ਜਿਹੜੀ ਇਹਦਾ ਡਿਮਾਂਡ ਰੇਟ ਹੈ, ਡਿਮਾਂਡ ਰੇਟ ਇਹਦਾ ਬਾਈ ਹੈਗਾ 4,85,000 ਰੁਪਈਆ। ਪਲੱਸ ਵਾਲਾ ਜਿਹੜਾ ਬਹੁਤ ਘੱਟ ਮਿਲਦਾ। ਡਿਮਾਂਡ ਰੇਟ ਇਹਦਾ 4,85,000 ਰੁਪਈਆ ਬਾਈ, ਚਾਰੇ ਟਾਇਰ ਬਿਲਕੁਲ ਨਵੇਂ ਆ। ਅੱਗੇ ਦਿਖਾਉਣਾ ਬਾਈ ਫਾਰਮ 60, ਫਾਰਮ 60। ਟਾਇਰ ਇਹਦੇ ਬਾਈ ਹੈਗੇ 65 ਤੋਂ 70 ਪੈਸੇ, ਅਗਲੇ ਟਾਇਰ ਬਾਈ 80 85 ਪੈਸੇ। ਵੇਖ ਸਕਦੇ ਹੋ ਤੁਸੀਂ, ਪੂਰਾ ਸੋਹਣਾ ਟਰੈਕਟਰ ਹੈ। ਇਹਦਾ ਜਿਹੜਾ ਡਿਮਾਂਡ ਰੇਟ ਹੈ ਬਾਈ, ਇਹਦਾ ਡਿਮਾਂਡ ਰੇਟ ਹੈਗਾ 2,65,000 ਰੁਪਈਆ। ਡਿਮਾਂਡ ਰੇਟ 2,65,000 ਰੁਪਈਆ ਇਹਦਾ। ਵੇਖ ਸਕਦੇ ਹੋ ਤੁਸੀਂ ਟਰੈਕਟਰ ਬਿਲਕੁਲ ਨਵੀਂ ਕੰਡੀਸ਼ਨ ਦਾ। ਐਡਰੈਸ ਬਾਈ ਮੈਂ ਫੇਰ ਦੱਸ ਦਿਆਂ, ਐਡਰੈਸ ਆਪਣਾ ਪਿੰਡ ਕੋਟਲੀ ਸੰਘਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਜਿਉੜੀਆਂ ਨਹਿਰਾਂ ਦੇ ਬਿਲਕੁਲ ਨਾਲ ਝਵੇਲ ਵਾਲੀ ਦਾ ਅੱਡਾ ਪੈਂਦਾ। ਜੇ ਆਪਾਂ ਆਉਣਾ ਬਠਿੰਡਾ ਏਰੀਏ ਚੋਂ ਤਾਂ ਫਿਰ ਬਾਈ ਆਪਾਂ ਨੂੰ ਆਉਣਾ ਪੈਣਾ ਦੋਦਾ, ਤੇ ਦੋਦਿਓਂ ਭੁੱਲਰ, ਤੇ ਭੁੱਲਰ ਤੋਂ ਥਾਂਦੇ ਵਾਲਾ, ਥਾਂਦੇ ਵਾਲਾ ਆਪਣਾ ਪਿੰਡ। ਟਰੈਕਟਰ ਆਪਣੇ ਕੋਲੇ ਹੋਰ ਵੀ ਬਹੁਤ ਸਾਰੇ ਕਾਫੀ ਨੇ, ਵੇਖ ਸਕਦੇ ਹੋ ਤੁਸੀਂ। ਜਿਹੜਾ ਕੰਟੈਕਟ ਨੰਬਰ ਆ, ਕੰਟੈਕਟ ਨੰਬਰ ਆਪਣਾ ਬਾਈ 9855369048, 99152 ਤੇ 08217। ਧੰਨਵਾਦ ਜੀ।